ਮੇਰੀ ਗੱਲ ਸੁਣੋ, ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਬੋਲੋ।
ਤੁਸੀਂ ਤੇ ਕਹਿਣ ਡੇ ਸੀ ਵੀ ਦੀਦੀ ਨੂੰ ਆਪਾਂ ਦਵਾਈ ਦਿੰਨੇ ਆ, ਠੀਕ ਆ? ਕੱਲ ਉਹ ਪੇਕਿਆਂ ਤੋਂ ਆਏ ਆ ਤੇ ਭਾਜੀ ਨਾਲ ਉਹਨਾਂ ਦੀ ਨਾ ਬਹਿਸ ਹੋਣ ਡਈ ਸੀ ਕਿਸੇ ਗੱਲੋਂ। ਹੁਣ ਮੈਂ ਅੰਦਰ ਹੀ, ਮੈਨੂੰ ਨਹੀਂ ਪਤਾ ਵੀ ਇਹਨਾਂ 'ਚ ਕੀ ਹੋਇਆ ਤੇ ਕੀ ਨਹੀਂ ਹੋਇਆ। ਤੇ ਦੀਦੀ ਬੜਾ ਬੋਲਣ ਦੇ ਸੀ, ਭਾਜੀ ਵੀ ਬੋਲਣ ਡੇ ਸੀ। ਤੇ ਮੈਂ ਗਈ ਤੇ ਮੈਨੂੰ ਭਾਜੀ ਕਹਿੰਦੇ ਵੀ ਇਹਨੂੰ ਫੜ ਕੇ ਤੇ ਅੰਦਰ ਲੈ ਜਾ। ਮੈਂ ਅੰਦਰ ਲੈ ਗਈ ਉਹਨਾਂ ਨੂੰ, ਬਿਠਾਇਆ ਉਠਾਇਆ। ਮੈਂ ਕਿਹਾ ਦੀਦੀ ਪਾਣੀ ਪੀਣਾ ਵਾ ਜਾਂ ਚਾਹ ਪੀਣੀ ਆ? ਤੇ ਮੈਂ ਕਿਹਾ ਦੀਦੀ ਜੇ ਤੁਸੀਂ ਦਵਾਈ ਨਹੀਂ ਨਾ ਖਾਧੀ ਤੇ ਮੈਂ ਤੁਹਾਨੂੰ ਦੇ ਦਿੰਨੀ ਆ, ਤੁਹਾਨੂੰ ਤਾਂ ਇਦਾਂ ਹੋਣ ਡਿਆ ਵਾ। ਤੇ ਉਹ ਮੈਨੂੰ ਅੱਗੋਂ ਕਹਿੰਦੇ ਵੀ ਕਿਹੜੀ ਦਵਾਈ? ਆਂਦੇ ਮੈਂ ਤਾਂ ਕੋਈ ਮੈਡੀਸਨ ਖਾਂਦੀ ਨਹੀਂ ਆ, ਤੈਨੂੰ ਕਿਹਨੇ ਕਿਹਾ ਵੀ ਮੈਂ ਦਵਾਈ ਖਾਣੀ ਆ? ਤੁਸੀਂ ਤੇ ਮੈਨੂੰ ਕਹਿਣ ਡਏ ਹੋ ਕਿ ਦੀਦੀ ਦੀ ਦਵਾਈ ਚੱਲਦੀ ਆ ਦੋ ਟਾਈਮ।
ਦਵਾਈ ਚੱਲਦੀ ਆ। ਹੁਣ ਮੈਨੂੰ ਇਹ ਗੱਲ ਦੱਸ, ਕੋਈ ਸ਼ਦਾਈ ਬੰਦਾ ਵੀ ਕਹਿੰਦਾ ਵਾ ਕਿ ਮੈਂ ਸ਼ਦਾਈ ਆ? ਨਾਲੇ ਦਵਾਈ ਉਹਨੂੰ ਆਪਾਂ ਚੋਰੀ ਛਿਪੀ ਦਿੰਨੇ ਆ, ਉਹਨਾਂ ਨੂੰ ਥੋੜੀ ਪਤਾ ਵੀ ਮੇਰੀ ਦਵਾਈ ਚੱਲਣ ਦੀ ਹੈ।
ਚੋਰੀ ਛਿਪੇ ਕਿੱਦਾਂ ਅਮਨ?
ਚੋਰੀ ਛਿਪੇ ਮਤਲਬ ਜਿਵੇਂ ਰੋਟੀ 'ਚ ਦੇਤੀ, ਚਾਹ 'ਚ, ਦੁੱਧ 'ਚ ਇਦਾਂ। ਉਹਨਾਂ ਨੂੰ ਥੋੜੀ ਪਤਾ ਵਾ ਕਿ ਮੇਰੀ ਦਵਾਈ ਚੱਲਣ ਦੀ ਹੈ।
ਅੱਛਾ, ਤਾਂ ਹੀ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਦਵਾਈ ਦੇ ਦਿੰਨੀ ਆ, ਤੇ ਕਹਿੰਦੇ ਮੈਂ ਕੋਈ ਦਵਾਈ ਨਹੀਂ ਖਾਂਦੀ ਹੈਗੀ, ਜਾ ਤੂੰ ਆਪਣੇ ਕਮਰੇ 'ਚ ਚੱਲ ਜਾ। ਮੈਨੂੰ ਬੜਾ ਅਜੀਬ ਜਿਹਾ ਲੱਗਾ। ਮੈਂ ਕਿਹਾ ਇਹ ਕੁਛ ਕਹਿੰਦੇ ਆ ਤੇ ਉਹ ਕੁਛ ਕਹਿੰਦੇ ਆ।
ਉਹਨਾਂ ਨੂੰ ਨਾ ਪੁੱਛਿਆ ਕਰ, ਐਵੇਂ ਨਵਾਂ ਪੰਗਾ ਪਾ ਦੇਂਗੀ। ਨਾਲੇ ਤੂੰ ਐਵੇਂ ਲੋਕਾਂ ਦੀ ਟੈਨਸ਼ਨਾਂ ਲੈਂਦੀ ਰਹਿੰਦੀ ਹੈ। ਤੂੰ ਬਸ ਮੇਰੀ ਮੰਮੀ ਨੂੰ ਤੇ ਮੇਰੇ ਬਾਰੇ ਸੋਚਿਆ ਕਰ, ਐਵੇਂ ਜਿਹਦੀ ਮਰਜ਼ੀ ਟੈਨਸ਼ਨ ਲਈ ਫਿਰਦੀ ਹੈ। ਤੈਨੂੰ ਕਿੰਨੀ ਵਾਰ ਸਮਝਾਇਆ ਵੀ ਨਾ ਕਰਿਆ ਕਰ ਇਦਾਂ।
ਅਮਨ, ਆਹ ਕਿੱਦਾਂ ਦੀ ਗੱਲ ਕਰਨ ਡੇ ਜੇ ਤੁਸੀਂ? ਮੇਰਾ ਪਰਿਵਾਰ ਆ, ਦੀਦੀ ਤੇ ਭਾਜੀ ਉਹ ਵੀ ਸਾਡੇ ਪਰਿਵਾਰ ਦਾ ਹੀ ਹਿੱਸਾ ਨੇ। ਮੇਰੇ ਪਰਿਵਾਰ 'ਚ ਇਕੱਲੇ ਤੁਸੀਂ ਤੇ ਮੰਮੀ ਜੀ ਨਹੀਂ ਆਉਂਦੇ, ਉਹ ਵੀ ਮੇਰੇ ਪਰਿਵਾਰ 'ਚ ਹੀ ਆਉਂਦੇ ਨੇ। ਨਾਲੇ ਮੈਨੂੰ ਬੜੀ ਰੀਝ ਸੀ ਕਿ ਆਪਾਂ ਦਰਾਣੀ ਠਾਣੀ ਮਿਲ ਜੁਲ ਕੇ ਰਵਾਂਗੇ, ਭੈਣਾਂ ਭੈਣਾਂ ਬਣ ਕੇ ਰਵਾਂਗੇ। ਕਿਤੇ ਨਾ ਕਿਤੇ ਮੈਨੂੰ ਬੜੀ ਟੈਨਸ਼ਨ ਲੱਗੀ ਆ ਕਿ ਦੀਦੀ ਠੀਕ ਹੋ ਜਾਣ ਤੇ ਅਸੀਂ ਦੋਨੇ ਰਲ ਮਿਲ ਕੇ ਰਿਹਾ ਕਰੀਏ, ਇਕੱਠੇ ਦੁੱਖ ਸੁੱਖ ਕਰਿਆ ਕਰੀਏ, ਇਕੱਠੇ ਜਾਇਆ ਆਇਆ ਕਰੀਏ। ਮੇਰਾ ਤੇ ਧਿਆਨ ਹੀ ਉਹਨਾਂ ਵੱਲ ਰਹਿੰਦਾ ਵਾ।
ਕੋਈ ਗੱਲ ਨਹੀਂ, ਠੀਕ ਹੋ ਜਾਣਗੇ ਨਾ, ਫਿਰ ਰਹਿ ਲਓ ਭੈਣਾਂ ਭੈਣਾਂ ਵਾਂਗੂ। ਐਵੇਂ ਮੇਰਾ ਦਿਮਾਗ ਖਾਂਦੀ ਰਹਿੰਦੀ ਤੂੰ।
ਤੁਸੀਂ ਬੜਾ ਚਿੜਨ ਲੱਗ ਪਏ ਜੇ ਅੱਜ ਕੱਲ ਮੇਰੇ ਤੋਂ, ਪਤਾ ਨਹੀਂ ਤੁਹਾਨੂੰ ਕੀ ਹੁੰਦਾ ਜਾਂਦਾ ਵਾ। ਪਹਿਲੇ ਤਾਂ ਤੁਹਾਨੂੰ ਇਹੀ ਵਿਆਹ ਹੋ ਜੇ, ਵਿਆਹ ਹੋ ਜੇ, ਆਪਾਂ ਇਕੱਠੇ ਰਵਾਂਗੇ। ਹੁਣ ਤੁਹਾਡੀ ਨੇਚਰ ਹੀ ਅਲੱਗ ਹੁੰਦੀ ਜਾਂਦੀ ਆ। ਪਹਿਲੇ ਵਾਲੀ ਗੱਲ ਹੀ ਨਹੀਂ ਰਹਿ ਗਈ ਅਮਨ ਤੁਹਾਡੇ 'ਚ। ਕੀ ਸੋਚਦੇ ਰਹਿੰਦੇ ਹੋ ਤੁਸੀਂ? ਬੋਲੋ।
ਤੂੰ ਵੀ ਕਿਹੜਾ ਹੋ ਰਹੀ ਹੈ ਪਹਿਲਾਂ ਵਰਗੀ? ਤੂੰ ਵੀ ਤੇ ਮੇਰੇ ਨਾਲ ਕਿੰਨਾ ਝੂਠ ਬੋਲਣ ਲੱਗ ਪਈ ਹੈ।
ਮੈਂ ਕੀ ਝੂਠ ਬੋਲਤਾ ਹੁਣ ਤੁਹਾਡੇ ਨਾਲ? ਦੱਸਿਓ ਜਰਾ ਮੈਨੂੰ।
ਕੱਲ੍ਹ ਨੂੰ ਤੂੰ ਪੈਸੇ ਟ੍ਰਾਂਸਫਰ ਕੀਤੇ ਆ, ਮੈਨੂੰ ਦੱਸਿਆ ਕਿਹਨੂੰ ਕੀਤੇ ਟ੍ਰਾਂਸਫਰ?
ਅੱਛਾ, ਉਹ ਤੇ ਮੈਂ ਮੰਮੀ ਜੀ ਨੂੰ ਭੇਜੇ ਸੀ, ਉਹਨਾਂ ਨੇ ਦੇਣੇ ਸੀ ਕਿਸੇ ਨੂੰ ਤੇ ਉਹਨਾਂ ਦਾ ਕਾਰਡ ਨਹੀਂ ਚੱਲਦਾ ਪਿਆ ਸੀ, ਤੇ ਮੈਂ ਫਿਰ ਆਪਣੇ ਫੋਨ ਤੋਂ ਕਰਤੇ, ਕਿਉਂਕਿ ਏਟੀਐਮ ਵੈਸੇ ਤੁਹਾਡੇ ਕੋਲ ਸੀ ਮੇਰਾ।
ਇੰਨੀ ਕੁ ਗੱਲ ਬਸ?
ਇਹ ਨਹੀਂ ਗੱਲ ਨਹੀਂ ਆ, ਹੁਣ ਇਹ ਤੇਰਾ ਘਰ ਆ, ਜੋ ਵੀ ਕਰਨਾ ਮੈਨੂੰ ਪੁੱਛ ਕੇ ਕਰਿਆ ਕਰ।
ਆਹ ਕਿਦਾਂ ਦੀ ਗੱਲ ਕਰਨ ਡਏ ਜੇ ਤੁਸੀਂ? ਮੇਰਾ ਘਰ ਆ ਤੇ ਉਹ ਵੀ ਮੇਰਾ ਘਰ ਆ, ਦੋਵੇਂ ਮੇਰੇ ਘਰ ਨੇ। ਨਾਲੇ ਪੈਸੇ ਮੈਂ ਆਪਣੀ ਮੰਮੀ ਨੂੰ ਹੀ ਭੇਜੇ ਆ, ਬਾਹਰ ਨਹੀਂ ਕਿਸੇ ਨੂੰ ਭੇਜੇ। ਸਿਰਫ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਆ, ਉਹ ਗੱਲ ਵੱਖਰੀ ਆ ਕਿ ਚਲੋ ਮੈਂ ਤੁਹਾਨੂੰ ਦੱਸ ਦਿਆ ਕਰੂੰਗੀ। ਬਾਕੀ ਇਹਦੇ 'ਚ ਐਡਾ ਵੱਡਾ ਕੋਈ ਇਸ਼ੂ ਵੀ ਨਹੀਂ ਹੈਗਾ ਜਿੰਨਾ ਤੁਸੀਂ ਗੁੱਸਾ ਕਰਨ ਡੇ ਜੇ।
ਮੈਂ ਗੁੱਸਾ ਨਹੀਂ ਕਰਨ ਦਿਆ, ਮੈਂ ਤਾਂ ਇਹ ਗੱਲ ਕਹਿ ਦਿਆਂ ਵਾਂ, ਤੂੰ ਮੈਨੂੰ ਦੱਸ ਦਿੰਦੀ, ਏਟੀਐਮ ਮੇਰੇ ਕੋਲ ਹੈਗਾ ਸੀ, ਮੈਨੂੰ ਫੋਨ ਕਰ ਦਿੰਦੀ, ਮੈਂ ਮੰਮੀ ਨੂੰ ਫੜਾ ਆਉਂਦਾ ਪੈਸੇ ਜਿਹੜੇ ਚਾਹੀਦੇ ਸੀ।
ਅੱਛਾ ਚਲੋ ਉਹ ਗੱਲ ਵੱਖਰੀ ਆ। ਵੈਸੇ ਵੀ ਉਹਨਾਂ ਦੇ ਦਿੱਤੇ ਪੈਸੇ ਆ ਮੇਰੇ ਕੋਲ, ਮੈਂ ਉਹਨਾਂ ਨੂੰ ਕਰਤੇ ਜੀ ਉਹਨਾਂ ਨੇ ਕਿਹਾ ਤੇ। ਮੇਰੇ ਕੋਲ ਕਿਹੜਾ ਹੋਰ ਕੋਈ ਪੈਸੇ ਹੁੰਦੇ ਆ, ਸਭ ਉਹਨਾਂ ਦਾ ਦਿੱਤਾ ਹੀ ਆ ਮੇਰੇ ਕੋਲ।
ਉਹਨਾਂ ਦਾ ਦਿੱਤਾ ਹੈਗਾ ਵਾ, ਪਰ ਫਿਰ ਵੀ ਉਹ ਇਕੱਲੇ ਟੈਨਸ਼ਨ ਲੈਂਦੇ ਹੋਣਗੇ, ਕੀ ਪਤਾ ਕਿਹਨੂੰ ਦੇਣੇ ਸੀ, ਦੇ ਕੇ ਆਏ ਕਿ ਨਹੀਂ ਦੇ ਕੇ ਆਏ। ਮੈਨੂੰ ਕਹਿੰਦੀ ਮੈਂ ਵੇਖ ਲੈਂਦਾ ਸਾਰਾ ਕੁਝ, ਜਿਨ੍ਹਾਂ ਨੂੰ ਦੇਣੇ ਸੀ ਆਪ ਫੜਾ ਆਉਣੇ ਸੀ ਮੈਂ।
ਤੇ ਫਿਰ ਏਦਾਂ ਕਹੋ ਨਾ, ਤੁਸੀਂ ਤੇ ਮੈਨੂੰ ਗੁੱਸੇ 'ਚ ਕਹਿਣ ਡੇ ਜੇ ਕਿ ਤੂੰ ਮੈਨੂੰ ਦੱਸਿਆ ਨਹੀਂ, ਕਿਹਨੂੰ ਕਰਤੇ, ਹਨਾ? ਫਿਰ ਏਦਾਂ ਕਹੋ ਕਿ ਮੈਨੂੰ ਦੱਸਿਆ ਕਰ, ਅੱਗੇ ਤੋਂ ਮੈਂ ਮੰਮੀ ਜੀ ਨੂੰ ਮੈਂ ਸਾਰਾ ਕੁਝ ਆਪ ਦੇ ਕੇ ਆਇਆ ਕਰਾਂਗਾ।
ਬਸ ਮੈਨੂੰ ਇਹੋ ਫਿਕਰ ਹੁੰਦੀ ਆ ਕਿ ਮੰਮੀ ਵਿਚਾਰੇ ਇਕੱਲੇ ਕੰਮ ਕਾਰ ਵੇਖਦੇ ਆ, ਹੁਣ ਮੈਂ ਹੈਗਾ ਵਾ ਨਾ, ਥੋੜ੍ਹੀ ਹੈਲਪ ਹੋ ਜੂਗੀ ਉਹਨਾਂ ਦੀ।
ਚਲੋ ਕੋਈ ਗੱਲ ਨਹੀਂ, ਆਪਾਂ ਇੱਕ ਅੱਧੇ ਦਿਨ 'ਚ ਗੇੜਾ ਮਾਰਦੇ ਆਂ, ਜਾਂਦੇ ਆ ਨਾਲੇ ਮੰਮੀ ਜੀ ਨੂੰ ਮਿਲ ਕੇ ਆਉਂਦੇ ਆ ਤੇ ਨਾਲੇ ਵੈਸੇ ਉਹਨਾਂ ਦਾ ਹਾਲ ਚਾਲ ਪੁੱਛ ਲਿਓ। ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਤੇ ਫਿਰ ਤੁਸੀਂ ਦੇ ਆਇਓ, ਠੀਕ ਹੈ?
ਠੀਕ ਹੈ, ਅੱਗੇ ਤੋਂ ਕੋਈ ਕੰਮ ਹੋਵੇ ਨਾ ਇਹੋ ਜਿਹਾ ਪੇਮੈਂਟ ਵਾਲਾ ਤੇ ਮੈਨੂੰ ਦੱਸ ਦਿਆ ਕਰ।
ਠੀਕ ਹੈ। ਲਿਆਦਾ ਰੋਟੀ ਹੁਣ?
ਹਾਂ ਲੈ ਆਓ।
ਖੜੂਸ ਜਿਹਾ ਗੁੱਸਾ ਹੀ ਚੜਿਆ ਰਹਿੰਦਾ ਚੌਵੀ ਘੰਟੇ।
ਇੱਦਾਂ ਤੇ ਮੈਨੂੰ ਪੱਕਾ ਹੀ ਜੁਗਾੜ ਲਾਉਣਾ ਪੈਣਾ, ਇੱਦਾਂ ਦੇ ਪੈਸੇ ਨੇ ਸਾਰੇ ਉੱਥੇ ਲੁਟਾ ਆਉਣੇ। ਹਾਂਜੀ
ਆਹੋ ਵੇ, ਤੇਰਾ ਕੀ ਦਿਮਾਗ ਖਰਾਬ ਹੋ ਗਿਆ ਹੈ?
ਕੀ
ਮੈਂ ਤਾਂ ਬਾਹਰ ਖਲੋਤੀ ਗੱਲਾਂ ਸੁਣਨ ਡਈ ਸੀ। ਦੱਸ ਜੇ ਉਹਨੇ ਮਾਂ ਨੂੰ ਵੀਹ ਹਜ਼ਾਰ ਦੇ ਦਿੱਤਾ ਤੇ ਤੂੰ ਬਸ ਵੀਹ ਹਜ਼ਾਰ ਹੱਥ 'ਚ ਰੱਖਣਾ ਈ।
ਉਹ ਤੇ ਗਲਤੀ ਹੋ ਗਈ ਮੇਰੇ ਤੋਂ ਮੰਮੀ,
ਬਚ ਗਿਆ ਈ। ਤੂੰ ਤਾਂ ਗਰਮ ਹੋਣ ਡਿਆ ਸੀ ਤੇ ਮੈਂ ਆਉਣ ਲੱਗੀ ਸੀ ਅੰਦਰ, ਪਰ ਇਹ ਚੰਗਾ ਹੋ ਗਿਆ ਤੂੰ ਮੌਕੇ ਤੇ ਗੱਲ ਸਾਰੀ ਸਾਂਭ ਲਈ।
ਅਚਾਨਕ ਹੀ ਮੇਰੇ ਦਿਮਾਗ 'ਚ ਆ ਗਈ ਮੰਮੀ, ਇਹ ਸਾਰਾ ਕੰਮ ਅੱਜ ਹੀ ਖਰਾਬ ਹੋ ਜਾਣਾ ਸੀ।
ਉਹਨੂੰ ਸਾਰਾ ਕੁਝ ਪਤਾ ਲੱਗ ਜਾਣਾ ਸੀ। ਤੇ ਨਾਲੇ ਮੇਰੀ ਗੱਲ ਸੁਣ, ਆਪਾਂ ਨਿੱਕੀ ਮੋਟੀ ਰਕਮ ਤੇ ਨਹੀਂ ਜਾਣਾ, ਆਪਾਂ ਤਾਂ ਪੂਰੀ ਵੱਡੀ ਰਕਮ ਤੇ ਜਾਣਾ ਈ। ਪੂਰੀ ਜਾਇਦਾਦ ਤੇਰੇ ਨਾਂ ਹੋਣੀ ਚਾਹੀਦੀ ਹੈ, ਤੈਨੂੰ ਮੈਂ ਦੱਸਾਂ।
ਇਹਦੇ ਵਾਸਤੇ ਮੰਮੀ ਕੋਈ ਵੱਡਾ ਪਲਾਨ ਕਰਨਾ ਪੈਣਾ।
ਕੋਈ ਗੱਲ ਨਹੀਂ, ਤੂੰ ਇੰਜ ਕਰ ਹਾਂ, ਹੌਲੀ ਹੌਲੀ ਹੁਣ ਆਪਣੇ ਸੱਸ ਨੂੰ ਹੱਥਾਂ 'ਚ ਪਾ। ਇਹਨੂੰ ਤਾਂ ਮੈਂ ਪੂਰੀ ਤਰ੍ਹਾਂ ਪਾਇਆ ਹੀ ਆ,
ਉਹੀ ਉਹਨੂੰ ਮੈਂ ਕਿਹਾ ਵਾ, ਮੈਂ ਕਿਹਾ ਜਦੋਂ ਇਹੋ ਜਿਹਾ ਕੋਈ ਕੰਮ ਹੋਵੇ ਨਾ, ਮੈਨੂੰ ਦੱਸਿਆ ਕਰ।
ਹਾਂ ਹਾਂ, ਬਸ ਹੌਲੀ ਹੌਲੀ ਸਾਰਾ ਕੁਝ ਆਪਾਂ ਇਹਨਾਂ ਕੋ ਕਢਵਾ ਲੈਣਾ, ਜਿਸ ਤਰ੍ਹਾਂ ਆਪਾਂ ਵਿਮਲ ਕੋ ਕਢਵਾਇਆ।
ਮੈਂ ਮੈਂ ਮੰਮੀ ਸੋਚਣ ਦਿਆ ਵਾਂ, ਮੈਂ ਥੋੜ੍ਹੇ ਦਿਨ ਉੱਥੇ ਨਾ ਰਹਿ ਵਾਂ।
ਲੈ, ਇਹ ਤਾਂ ਬੜੀ ਵਧੀਆ ਗੱਲ ਆ।
ਕਹਿੰਦੇ
ਬਸ ਜਿਹੜੀ ਉਹਨਾਂ ਦੀਆਂ ਦੁਕਾਨਾਂ ਨਾ, ਜਿਹੜੀਆਂ ਬਾਈਪਾਸ ਤੇ ਦੁਕਾਨਾਂ ਲੱਗਦੀਆਂ, ਉਹ ਬਸ ਤੇਰੇ ਨਾਂ ਹੋਣੀਆਂ ਚਾਹੀਦੀਆਂ। ਤੇ ਕੋਈ ਗੱਲ ਨਹੀਂ, ਮੰਮੀ ਜੀ ਮੰਮੀ ਜੀ ਕਹਿ ਕੇ ਪਹਿਲਾਂ ਇੱਕ ਚੀਜ਼, ਫਿਰ ਦੋ ਚੀਜ਼, ਫਿਰ ਤਿੰਨ ਚੀਜ਼। ਸ਼ੰਮੀ ਆਪਣੇ ਆਪ ਹੀ ਕਵੇ ਕਿ ਮੰਮੀ ਜੀ ਮੇਰੀ ਬਜਾਏ ਤੁਸੀਂ ਇਹਨਾਂ ਦੇ ਨਾਂ ਤੇ ਲਾਓ। ਜਵਾਈ ਨਹੀਂ, ਤੂੰ ਪੁੱਤ ਬਣ ਕੇ ਰਹਿ ਉਹਨਾਂ ਦਾ।
ਦੇਖੀ ਜਾਓ ਮੰਮੀ ਜੀ, ਹੁਣ ਬੁੱਢੀ ਨੂੰ ਤਾਂ ਮੈਂ ਹੱਥਾਂ 'ਚ ਕਰ ਲੈਣਾ।
ਬਸ ਕਰਨਾ ਕੱਲੀ ਜਾਂਦੀ ਉਹ ਤੇ ਤਿੰਨ ਗੱਡੀਆਂ ਉਹਨਾਂ ਨੇ ਕੀ ਕਰਨੀਆਂ? ਹੌਲੀ ਹੌਲੀ ਇੱਧਰ ਨੂੰ ਸਮਾਨ ਖਿੱਚੀ ਜਾ।
ਕਰਦਾ ਕੁਛ ਮੰਮੀ, ਲਾਉਣਾ ਕੋਈ ਜੁਗਾੜ, ਜਾਨਾ ਫਿਰ ਮੈਂ ਉੱਥੇ ਹੀ।
ਬਸ ਦੂਜੀ ਗੱਲ, ਰਾਜੂ ਨਾ ਕਿਸੇ ਵੇਲੇ ਬਹਿ ਕੇ ਗੱਲਬਾਤ ਕਰੀ।
ਦੇਖੀ ਜਾਓ ਮੰਮੀ, ਉਹ ਬੁੱਢੜੀ ਨੂੰ ਤਾਂ ਮੈਂ ਐ ਹੱਥਾਂ 'ਚ ਕਰ ਲੈਣਾ, ਫਿਰ ਉਹ ਦੁਕਾਨਾਂ ਨਹੀਂ, ਪੂਰੀ ਜਾਇਦਾਦ ਮੇਰੇ ਨਾਲ ਲਾਊਗੀ।
ਬਸ ਇਸ ਤਰ੍ਹਾਂ ਹੀ ਕਰਨਾ ਹੀ। ਨਾਲੇ ਮੇਰੀ ਗੱਲ ਸੁਣ, ਆ ਇੱਕ ਨਵਾਂ ਪੰਗਾ ਹੋਰ ਪੈ ਗਿਆ ਈ।
ਹੁਣ ਕਿਹੜਾ ਪੰਗਾ ਪੈ ਗਿਆ?
ਵਿਮਲ ਦੇ ਜਿਹੜੀ ਹੈਗੀ ਨੀ ਉਹਨਾਂ ਦੀ ਪੈਲੀ, ਉਹ ਵਿਮਲ ਨੂੰ ਉਹਨਾਂ ਨੇ ਸੱਦੇ ਆਪਣੇ ਘਰੇ ਤੇ ਉਹ ਕਹਿੰਦੇ ਸਿਆਣ ਕਰਕੇ ਜਾ, ਸਾਰੀ ਜਾਇਦਾਦ ਭਰਾ ਦੇ ਨਾਂ ਤੇ ਲਾ ਦੇ। ਤੇ ਆਪਾਂ ਤੇ ਕਹਿਤਾ ਰਾਜੂ ਨੂੰ ਕਿ ਉਹਨੂੰ ਕਹਿ ਅੱਧਾ ਹਿੱਸਾ ਉਹਦਾ ਬਣਦਾ ਹੈ।
ਇਦਾਂ ਤੇ ਮੰਮੀ ਉਹ ਵੀ ਚੱਲ ਜਾਣੀ ਆਪਣੇ ਹੱਥੋਂ। ਤੁਸੀਂ ਰਾਜੂ ਭਾਈ ਨੂੰ ਕਹਿਣਾ ਸੀ।
ਰਾਜੂ ਨੂੰ ਰਾਜੂ ਨੂੰ ਤਾਂ ਮੈਂ ਕਹਿ ਦਿੱਤਾ, ਉਹ ਕਹਿੰਦਾ ਮੰਮੀ ਐਸ ਵਾਰ ਮੈਂ ਨਾਲ ਜਾਊਂਗਾ ਤੇ ਨਾਲ ਜਾ ਕੇ ਮੈਂ ਵੇਖਣਾ ਹੈ ਕਿ ਇਹ ਸੈਨ ਕਿਤੇ ਭਰਾ ਦੇ ਨਾਂ ਤੇ ਨਹੀਂ ਸਾਰੀ ਜਾਇਦਾਦ ਕਰਨ ਦੀ।
ਆਹੋ, ਨਾਲ ਹੀ ਘਲਾਇਓ ਉਹਨਾਂ ਨੂੰ, ਮੈਂ ਇੱਧਰ ਦਾ ਵੇਖਾਂ ਜਰਾ।
ਵੇਖ, ਬੜੀ ਦੇਰ ਹੋ ਗਈ ਆ ਕਿ ਪੁੱਛ ਪੁੱਛ ਉਹਨੂੰ ਕਰਨ ਦੀ, ਬੜੀ ਦੇਰ ਹੋ ਗਈ ਓ। ਹੁਣ ਮੇਰੇ ਕੋ ਨਹੀਂ ਉਹ ਸਹਿਣ ਹੁੰਦਾ, ਔਰ ਤੇ ਖਰਚੇ ਹੀ ਨਹੀਂ ਮਾਣ।
ਨਹੀਂ ਨਹੀਂ, ਹੁਣ ਕੁਛ ਜਲਦੀ ਕਰਨਾ ਪੈਣਾ।
ਠੀਕ ਹੈ ਫਿਰ, ਹੋ ਤਗੜਾ ਤੇ ਕਰੀਏ ਫਿਰ। ਆ ਆ ਕਰਦੇ ਨਾ ਪੁੱਛ ਪੁੱਛ ਜੇ ਆ, ਮੇਰੇ ਕੋ ਨਹੀਂ ਉਹ ਹੁਣ ਹੁੰਦੇ।
ਕੋਈ ਨਹੀਂ, ਪੁੱਛ ਪੁੱਛ ਨਹੀਂ, ਥੋੜ੍ਹੀ ਦੇਰ ਰੁਕੋ ਮੰਮੀ, ਤੁਸੀਂ ਹੁਣ ਰਾਜ ਕਰੋਗੇ।
ਲੈ ਪੁੱਤ, ਮੈਂ ਤਾਂ ਵੇਲਾ ਤਰਸਣ ਡਈ ਹਾਂ ਵਾਲਾ, ਕਦੋਂ ਮੈਂ ਟੌਰ ਨਾ ਬਵਾਂ ਤੇ ਕਦੋਂ ਬਸ ਮੈਨੂੰ ਉਹ ਫੀਲਿੰਗ ਜੀ ਆਵੇ ਜਿਹੜੀ ਫੀਲਿੰਗ ਤੇਰੀ ਸੱਸ ਲੈਂਦੀ ਆ। ਤੇ ਤੇਰੀ ਸੱਸ ਦੇ ਹੱਥ ਵਿੱਚ ਜਿਹੜੇ ਮੋਟੇ ਮੋਟੇ ਕੜੇ ਆ ਨਾ, ਉਹ ਲੈਣੇ। ਅੜੇ ਵਿਮਲ ਦੀਆਂ ਚੂੜੀਆਂ ਆ ਨਾ, ਆਹ ਨਹੀਂ ਮੈਨੂੰ ਹੁਣ ਚੰਗੀਆਂ ਲੱਗਦੀਆਂ। ਬਸ ਮੇਰੀ ਤਾਂ ਅੱਖ ਉਸ ਕੜਿਆਂ ਤੇ ਆ ਜਿਹੜੇ ਜਰਕਨ ਦੇ ਨੇ ਪਾਏ ਹੋਏ ਆ।
ਕੋਈ ਗੱਲ ਨਹੀਂ ਮੰਮੀ, ਆ ਗਿਆ ਸਮਝੋ ਟਾਈਮ।
ਚੱਲ ਠੀਕ ਹੈ ਫਿਰ, ਹੋ ਜਾ ਸ਼ੁਰੂ ਤੇ ਕਹਿ ਦਈਏ ਫਿਰ ਖੁੱਲ ਜਾ ਸਿਮ ਸਿਮ।
ਸਿਮ ਸਿਮ।
ਕਿੰਨੇ ਕੱਪੜੇ ਹੋ ਗਏ ਆ, ਦੋ ਦਿਨ ਹੋ ਗਏ ਤੈਅ ਹੀ ਨਹੀਂ ਲੱਗੀ।
ਹਾਂਜੀ ਭੈਣ ਜੀ, ਕੀ ਹਾਲ ਚਾਲ ਹੈ? ਠੀਕ ਜੇ?
ਦੱਸੋ ਮੰਮੀ ਜੀ।
ਦੱਸੋ ਕੀ, ਬਹਾਨੇ ਨਾਲ ਕੱਪੜੇ ਲੈ ਕੇ ਬਹਿ ਜਾਂਦੀ ਆ। ਤੇ ਨਾਲੇ ਮੇਰੀ ਗੱਲ ਸੁਣ, ਕੰਮ ਵਾਲੀ ਦਾ ਫੋਨ ਆ ਗਿਆ, ਅੱਜ ਨਹੀਂ ਉਹਨੇ ਆਣਾ, ਤੇ ਘਰ ਦੀਆਂ ਸਫਾਈਆਂ ਕਰ, ਤੇ ਨਾਲੇ ਹੌਲੀ ਹੌਲੀ ਨਾ ਕੱਪੜੇ ਸਾਂਭ। ਆ ਕੀ ਕਮਰੇ ਦਾ ਹਾਲ ਕੀਤਾ ਹੋਇਆ
ਤੇ ਮੰਮੀ ਕੱਪੜੇ ਹੀ ਸਾਂਭਣ ਡਈ ਆ, ਹੋਰ ਕੀ ਕਰਨ ਦੀ?
ਵੇਖ, ਜ਼ਬਾਨ ਤਾਂ ਤੇਰੀ ਬੜੀ ਅੱਗੋਂ ਚੱਲਦੀ ਆ, ਕੱਪੜੇ ਹੀ ਸਾਂਭਣ ਡਈ ਆ। ਇਹ ਤੂੰ ਹੀ ਸਾਂਭਣੇ, ਮੈਂ ਨਹੀਂ ਸਾਂਭਣੇ? ਉੱਤੋਂ ਲਿਆ ਲਿਆ ਕੇ ਥੱਲੇ ਸੁੱਟੀ ਜਾਂਦੀ ਆ। ਚੱਲ ਛੇਤੀ ਨਾਲ ਸਾਰਾ ਕੰਮ ਕਰ ਤੇ ਜਾ ਕੇ ਸਫਾਈਆਂ ਕਰ।
ਕੋਈ ਨਹੀਂ ਮੰਮੀ ਜੀ, ਕਰ ਲੈਣੀ ਮੈਂ ਸਫਾਈਆਂ ਆਪੇ। ਮੰਮੀ ਜੀ, ਕਿੰਨਾ ਤੇ ਕੰਮ ਪਿਆ, ਵੇਖੋ ਕੱਪੜੇ ਵੀ ਨਹੀਂ। ਸ਼ਮੀ ਨੂੰ ਨਾ ਕਹਿ ਦਵਾਂ ਕੱਪੜੇ ਉਹ ਕਰ ਲੈਂਦੀ, ਸਫਾਈਆਂ ਮੈਂ ਕਰ ਲੈਂਦੀ ਆ।
ਕੀ ਕਹੀ? ਦੁਬਾਰਾ ਕਵੇਂ।
ਮੰਮੀ ਜੀ, ਕੰਮ ਕਿੰਨਾ ਹੀ ਆ, ਤੁਸੀਂ ਕਹਿੰਦੇ ਸਫਾਈ ਵਾਲੀ ਨੇ ਵੀ ਨਹੀਂ ਆਉਣਾ, ਤੇ ਫਿਰ ਉਹ ਕੱਪੜੇ ਤਹਿ ਲਾ ਲੈਂਦੀ ਆ ਤੇ ਮੈਂ ਸਫਾਈਆਂ ਕਰ ਲੈਂਦੀ ਆ।
ਹਾਂ, ਤੇ ਤੈਨੂੰ ਕੀ ਹੋਇਆ? ਅੱਜ ਤੇ ਇਹ ਗੱਲ ਕਹਿਤੀ ਓ, ਜੇ ਗਾਂਹ ਤੋਂ ਤੂੰ ਇਹ ਗੱਲ ਕਹੀ ਨਾ ਕਿ ਸ਼ੰਮੀ ਕੰਮ ਕਰੇ, ਤੇ ਫੇਰ ਵੇਖ ਲਈ। ਆਖੇ ਸ਼ੰਮੀ ਕੰਮ ਕਰ ਲਵੇ, ਉਹ ਕਿਉਂ ਕੰਮ ਕਰੇ? ਚੱਲ ਜਲਦੀ ਕਰ।
ਹੱਦ ਹੋ ਗਈ ਆ ਇਹਨਾਂ ਵਾਲੀ। ਦੱਸ ਉਹ ਕਿਉਂ ਨਹੀਂ ਕੰਮ ਕਰ ਸਕਦੀ? ਮੈਂ ਕਿਹੜਾ ਕਿਹਾ ਕਿ ਸਫਾਈਆਂ ਕਰ ਲਵੇ, ਮੈਂ ਇਹੀ ਕਿਹਾ ਕਿ ਚੱਲ ਬੈਠੀ ਬੈਠੀ ਕੱਪੜੇ ਤਹਿ ਲਾ ਲਵੇ। ਦੱਸ ਮੈਂ ਕੀ ਕਹਿ ਦਿੱਤਾ? ਇੰਨਾ ਹੀ ਕਿਹਾ ਨਾ ਕਿ ਕੱਪੜੇ ਤਹਿ ਲਾ ਲਵੇ, ਚੱਲ ਮੈਂ ਸਫਾਈਆਂ ਕਰ ਲੈਨੀ ਆ। ਐਡਾ ਕੀ ਗੱਲ ਹੋ ਗਈ? ਸ਼ੰਮੀ ਨੂੰ ਕੋਈ ਕੰਮ ਨਹੀਂ ਕਹਿਣਾ। ਜੇ ਸ਼ੰਮੀ ਵੱਡੇ ਘਰੋਂ ਆਈ ਆ ਤੇ ਮੈਂ ਵੀ ਉਨੇ ਹੀ ਵੱਡੇ ਘਰੋਂ ਆਈ ਆ, ਮੈਂ ਕਿਤੇ ਗਰੀਬਾਂ ਦੇ ਘਰੋਂ ਨਹੀਂ ਆਈ। ਕੰਮ ਵਾਲੀ ਨੇ ਵੀ ਅੱਜ ਹੀ ਨਹੀਂ ਆਉਣਾ, ਅੱਜ ਹੀ ਮੈਂ ਤਾਂ ਠੀਕ ਨਹੀਂ ਥੋੜੀ।
ਦੀਦੀ, ਲਿਆਓ ਮੈਂ ਤੈਅ ਕਰਾ ਦਾਂ ਕੱਪੜੇ।
ਕੋਈ ਗੱਲ ਨਹੀਂ ਸ਼ੰਮੀ, ਮੈਂ ਕਰ ਲੈਣੇ ਆਪੇ, ਜਾ ਤੂੰ।
ਕੋਈ ਗੱਲ ਨਹੀਂ ਦੀਦੀ, ਮੈਂ ਕਰਾ ਦਿੰਨੀ ਆ। ਮੈਂ ਵਿਹਲੀ ਨੇ ਕੀ ਕਰਨਾ ਹੁੰਦਾ ਦੱਸੋ ਬਹਿ ਕੇ? ਮੈਨੂੰ ਨਾ ਚੰਗਾ ਜਿਹਾ ਨਹੀਂ ਲੱਗਦਾ ਵਿਹਲੀ ਬੈਠੀ ਨੂੰ। ਆਪਾਂ ਦੋਵੇਂ ਭੈਣਾਂ ਰਲ ਕੇ ਕੰਮ ਕਰ ਲੈਂਦੀਆਂ ਵਾ।
ਸ਼ੰਮੀ, ਕੋਈ ਗੱਲ ਨਹੀਂ, ਤੂੰ ਜਾ, ਫਿਰ ਮੇਰੇ ਭਾ ਦੀ ਆਫਤ ਆ ਜਾਣੀ ਇੱਥੇ। ਮੈਂ ਆਪੇ ਕਰ ਲੈਨੀ ਆ, ਤੂੰ ਚੱਲ ਜਾ।
ਆਫਤ ਆ ਜਾਣੀ ਆ ਮਤਲਬ?
ਨਹੀਂ ਨਹੀਂ, ਕੋਈ ਨਹੀਂ, ਤੂੰ ਜਾ, ਮੈਂ ਆਪੇ ਕਰ ਲੈਣਾ। ਹਜੇ ਅੱਜ ਕੰਮ ਵਾਲੀ ਨੇ ਵੀ ਨਹੀਂ ਆਉਣਾ, ਮੈਂ ਛੇ ਛੇ ਦੀ ਸਫਾਈਆਂ ਵੀ ਕਰਨੀਆਂ ਵਾ। ਮੇਰਾ ਟਾਈਮ ਨਾ ਵੇਸਟ ਕਰ, ਜਾ ਤੂੰ ਚੱਲ ਜਾ ਆਪਣੇ ਕਮਰੇ 'ਚ। ਦੱਸ ਜੇ ਅਸੀਂ ਦੋਵੇਂ ਰਲ ਕੇ ਕੰਮ ਕਰ ਲਈ ਲਵਾਂਗੀਆਂ ਤੇ ਮੰਮੀ ਜੀ ਨੂੰ ਇਹ ਪਤਾ ਨਹੀਂ ਕੀ ਪ੍ਰੋਬਲਮ ਆ, ਮੇਰੇ ਹੀ ਮਗਰ ਚੜੇ ਰਹਿੰਦੇ ਆ ਬਸ।
ਦੀਦੀ ਨਾਲ ਗੱਲ ਕਰੋ ਤੇ ਬੜਾ ਵਧੀਆ ਜਵਾਬ ਦਿੰਦੇ ਆ। ਮੈਨੂੰ ਤੇ ਨਹੀਂ ਲੱਗਦਾ ਇਹਨਾਂ ਨੂੰ ਕੋਈ ਪ੍ਰੋਬਲਮ ਹੈ। ਫਿਰ ਦਵਾਈਆਂ ਕਾਹਦੀਆਂ ਦੇਈ ਜਾਣ ਡੇ ਆ? ਅਮਨ ਨੂੰ ਪੁੱਛਿਆ, ਉਹ ਵੀ ਕਹਿੰਦੇ ਦਵਾਈ ਦੇਈਦੀ ਆ। ਪਤਾ ਲਾਉਣਾ ਪਊਗਾ। ਪਤਾ ਨਹੀਂ ਕਿਉਂ ਇਦਾਂ ਲੱਗਦਾ ਰਹਿੰਦਾ ਵਾ ਜਿੱਦਾਂ ਇਸ ਪਰਿਵਾਰ 'ਚ ਕੁਝ ਗਲਤ ਹੋਣ ਡਿਆ ਵਾ। ਪਤਾ ਨਹੀਂ ਦਿਲੋਂ ਹੀ ਆਵਾਜ਼ ਆਉਂਦੀ ਆ, ਚੈਨ ਜਿਹਾ ਨਹੀਂ ਆਉਂਦਾ ਕਿਤੇ। ਪਹਿਲੇ ਅਮਨ ਮੇਰੇ ਨਾਲ ਗੱਲ ਕਰਦੇ ਸੀ, ਮੈਨੂੰ ਬੜੀ ਖੁਸ਼ੀ ਮਿਲਦੀ ਸੀ ਉਸ ਚੀਜ਼ ਨਾਲ, ਪਰ ਅੱਜ ਕੱਲ੍ਹ ਮੇਰੇ ਨਾਲ ਗੱਲ ਕਰਦੇ ਆ ਤੇ ਮੈਨੂੰ ਐ ਲੱਗਦਾ ਜਿੱਦਾਂ ਸਭ ਨਕਲੀ ਜਿਹਾ ਹੈ। ਪਤਾ ਨਹੀਂ ਕੀ ਗੱਲ ਹੈ, ਕੁਛ ਤੇ ਗਲਤ ਹੋਣ ਡਿਆ ਵਾ।
ਸ਼ੰਮੀ, ਤੈਨੂੰ ਵੀ ਪਤਾ ਲੀਰ ਫਿਰਨ ਦੀ, ਦੋ ਮਿੰਟ ਬਹਿ ਜਾ, ਸੁੱਕ ਲੈਣ ਦੇ।
ਸੌਰੀ ਦੀਦੀ, ਮੈਂ ਵੇਖਿਆ ਹੀ ਨਹੀਂ। ਦੋ ਮਿੰਟ ਮੈਂ ਚੱਲੀ ਸੀ ਗੇਟ ਵੱਲ, ਮੈਂ ਧਿਆਨ ਹੀ ਨਹੀਂ ਕੀਤਾ ਤੁਸੀਂ ਪੋਚਾ ਲਾਉਣ ਡੇ ਹੋ। ਸੌਰੀ।
ਸ਼ਮੀ, ਇੱਧਰ ਆ, ਮੇਰੀ ਗੱਲ ਸੁਣਨੀ। ਤੇਰੀ ਕਿਸ ਤਰ੍ਹਾਂ ਹਿੰਮਤ ਪੈ ਗਈ ਕਿ ਤੂੰ ਤੂੰ ਕੁੜੀ ਨੂੰ ਮਨਾ ਕੀਤਾ ਕਿ ਪੋਚੇ ਦੇ ਉੱਤੋਂ ਕਿਉਂ ਲੰਘੀ ਆ?
ਲੈ ਮੰਮੀ, ਇਹ 'ਚ ਮੈਂ ਕੀ ਗਲਤ ਕਹਿ ਦਿੱਤਾ?
ਤੇ ਤੂੰ ਸਹੀ ਕੀ ਕਿਹਾ? ਤੈਨੂੰ ਆਪਣੇ ਸ਼ਰਮ ਨਹੀਂ ਆਉਂਦੀ ਕਿ ਤੂੰ ਕੁੜੀ ਨੂੰ ਕਹਿਣ ਡਈ ਆ ਪੋਚਾ ਤੇਰੇ ਕੋਲ ਦੁਬਾਰਾ ਨਹੀਂ ਲੱਗ ਸਕਦਾ? ਤੇਰੀ ਹਿੰਮਤ ਕਿਤਨਾ ਪਈ ਉਹਨੂੰ ਇਹ ਗੱਲ ਕਹਿਣ ਦੀ? ਤੈਨੂੰ ਮੈਂ ਦੱਸਾਂ।
ਇੱਕ ਮਿੰਟ ਮੰਮੀ ਜੀ, ਉਹ ਪੋਚਾ ਮਾਰਦੇ ਪਏ ਸੀ, ਗਲਤੀ ਮੇਰੀ ਆ ਕਿ ਮੈਂ ਲੰਘਣ ਲੱਗਿਆ ਵੇਖਿਆ ਨਹੀਂ ਆ।
ਸ਼ੰਮੀ, ਤੂੰ ਚੁੱਪ ਕਰ। ਸ਼ੰਮੀ, ਤੂੰ ਚੁੱਪ ਕਰ। ਇਹਦੀ ਨਾ ਜ਼ਿਆਦਾ ਹੀ ਜ਼ਬਾਨ ਵੱਧਦੀ ਜਾਂਦੀ ਆ। ਜੇ ਕੁੜੀ ਲੰਘ ਗਈ ਫਿਰ ਕੀ ਹੋ ਗਿਆ?
ਪੋਚਾ ਤੂੰ ਦੁਬਾਰਾ ਨਹੀਂ ਸੀ ਮਾਰ ਸਕਦੀ? ਤੂੰ ਸਾਰਾ ਦਿਨ ਵਿਹਲੀ ਕੀ ਕਰਦੀ ਆ? ਦੇ ਜਵਾਬ, ਤੂੰ ਸਾਰਾ ਦਿਨ ਵਿਹਲੀ ਕੀ ਕਰਦੀ ਆ?
ਮੰਮੀ ਜੀ, ਮੈਂ ਕੀ ਕਹਿਤਾ ਗਲਤ ਤੁਹਾਨੂੰ? ਇਹੀ ਕਹਿਣਾ ਗਿੱਲੇ ਪੋਚੇ ਤੇ ਨਾ ਫਿਰ।
ਗਿੱਲੇ ਪੋਚੇ ਤੇ ਨਾ ਫਿਰ ਤੂੰ ਪਰ ਕਿਹਾ ਹੀ ਕਿਉਂ ਉਹਨੂੰ?
ਕਿਉਂ ਕਹਿ ਨਹੀਂ ਸਕਦੀ ਮੈਂ?
ਨਹੀਂ ਕਹਿ ਸਕਦੀ। ਤੂੰ ਆਪਣੇ ਆਪ ਨੂੰ ਨਾ ਇਸ ਘਰ ਦੀ ਮਾਲਕਣ ਨਾ ਸਮਝ, ਤੈਨੂੰ ਮੈਂ ਕਹਿ ਦਿੱਤਾ ਈ। ਤੇ ਬਾਕੀ ਪੁੱਤ ਕੋਈ ਗੱਲ ਨਹੀਂ, ਪੋਚਾ ਦੁਬਾਰਾ ਫਿਰ ਵੱਜੂਗਾ, ਤੂੰ ਤੁਰ ਫਿਰ ਜਿਤਨਾ ਤੁਰਨਾ ਫਿਰਨਾ।
ਨਹੀਂ ਨਹੀਂ ਮੰਮੀ ਜੀ, ਗਲਤੀ ਮੇਰੀ ਆ। ਮੈਂ ਤੁਹਾਨੂੰ ਪਹਿਲੇ ਵੀ ਕਹਿਣ ਡਈ ਕਿ ਗਲਤੀ ਮੇਰੀ ਆ, ਉਹਨਾਂ ਦੀ ਕੋਈ ਗਲਤੀ ਨਹੀਂ। ਉਹ ਤੇ ਵਿਚਾਰੇ ਪੋਚਾ ਮਾਰਨ ਦੇ ਸੀ, ਮੈਨੂੰ ਵੇਖ ਕੇ ਲੰਘਣਾ ਚਾਹੀਦਾ ਸੀ। ਇਹੋ ਜੀ ਕੋਈ ਗੱਲ ਨਹੀਂ। ਨਾਲੇ ਮੰਮੀ, ਤੁਸੀਂ ਇੰਨਾ ਉੱਚੀ ਉੱਚੀ ਕਿਉਂ ਬੋਲਦੇ ਪਏ ਸੀ ਉਹਨਾਂ ਨੂੰ?
ਤੇ ਹੋਰ ਇਹਨੂੰ ਮੈਂ ਪਿਆਰ ਨਾ ਕਵਾਂ? ਅੱਜ ਤਾਂ ਕੁੜੀ ਨੂੰ ਕਹਿਤਾ ਹੀ, ਜੇ ਗਾਂਹ ਨੂੰ ਕੁਝ ਕਿਹਾ ਤੇ ਫੇਰ ਵੇਖੀ ਤੇਰਾ ਮੈਂ ਹਾਲ ਕੀ ਕਰਦੀ ਆ। ਚੱਲ ਚਲਾ ਲੈ ਬੇਟੀ, ਆ ਜਾ ਆ ਜਾ ਆ ਜਾ ਅੰਦਰ ਆ ਜਾ ਆ ਜਾ। ਦੁਬਾਰਾ ਪੋਚਾ ਮਾਰ ਚੰਗੀ ਤਰ੍ਹਾਂ, ਆ ਜਾ।
ਗਲਤੀ ਮੇਰੀ ਸੀ ਤੇ ਬੋਲਣ ਉਹਨਾਂ ਨੂੰ ਲੱਗ ਪਏ ਮੰਮੀ। ਪਤਾ ਨਹੀਂ ਇਹ ਕੀ ਹਿਸਾਬ ਕਿਤਾਬ ਆ। ਮੈਂ ਤੇ ਅੱਜ ਪਹਿਲੀ ਵਾਰ ਰੂਪ ਵੇਖਿਆ ਮੰਮੀ ਦਾ, ਕਿੱਦਾਂ ਉਹਨਾਂ ਨੂੰ ਬੋਲਦੇ ਪਏ ਸੀ ਤੇ ਉਹ ਵਿਚਾਰੇ ਕੁਛ ਨਹੀਂ ਬੋਲੇ ਅੱਗੋਂ। ਪਤਾ ਨਹੀਂ ਕਿਉਂ ਮਨ ਇਦਾਂ ਕਹਿੰਦਾ ਵਾ ਜਿੱਦਾਂ ਨਾ ਦੱਬੇ ਦੱਬੇ ਜਿਹੇ ਲੱਗਦੇ ਨੇ ਉਹ। ਪਤਾ ਨਹੀਂ ਡਰੇ ਡਰੇ ਰਹਿੰਦੇ ਆ ਵਿਚਾਰੇ। ਕੁਛ ਪਤਾ ਨਹੀਂ ਲੱਗਦਾ ਕੀ ਗੱਲ ਹੈ ਇੱਥੇ। ਚੱਲ ਵਿਚਾਰੇ ਪੋਚੇ ਮਾਰਨ ਡੇ ਆ ਤੇ ਮੈਂ ਰੋਟੀ ਬਣਾ ਲੈਣੀ ਆ, ਕਿਉਂਕਿ ਕੰਮ ਵਾਲੀ ਵੀ ਨਹੀਂ ਅੱਜ ਆਈ। ਕਿਹੜਾ ਕਿਹੜਾ ਕੰਮ ਕਰਨਗੇ ਦੀਦੀ ਇਕੱਲੇ? ਹੁਣ ਮੈਂ ਇਹਨਾਂ ਨੂੰ ਪੁੱਛਣਾ ਹੀ ਨਹੀਂ ਆ, ਚੁੱਪ ਕਰਕੇ ਰੋਟੀ ਬਣਾਉਣ ਲੱਗ ਪੈਣਾ ਬਸ। ਮੂਲੀਆਂ, ਮੂਲੀ ਦੀ ਰੋਟੀ ਕਿੱਦਾਂ ਬਣਾਉਣੀ ਹੈ ਇਹ ਤਾਂ ਮੈਨੂੰ ਪਤਾ ਹੀ ਨਹੀਂ। ਪਤਾ ਨਹੀਂ ਪਾਣੀ ਪੂਣੀ ਜਿਹਾ ਨਿਚੋੜਦੇ ਸੀ ਮੰਮੀ, ਤੇ ਪਤਾ ਨਹੀਂ ਲੂਣ ਬਾਅਦ ਚ ਪਾਉਣਾ ਕਿ ਪਹਿਲੇ। ਉਦੋਂ ਵੇਖਿਆ ਹੁੰਦਾ ਤੇ ਅੱਜ ਇਸ ਗੱਲ ਦੀ ਸਮਝ ਹੁੰਦੀ ਕਿ ਰੋਟੀ ਕਿੱਦਾਂ ਬਣਾਉਣੀ ਆ। ਉਦੋਂ ਤੇ ਕੁੜੀਆਂ ਐਂ ਕਰਦੀਆਂ ਵਾ ਕਿ ਸਾਨੂੰ ਲੋੜ ਹੀ ਨਹੀਂ ਕਿਸੇ ਕੰਮ ਦੀ, ਆਪੇ ਬਣੀ ਬਣਾਈ ਰੋਟੀ ਮਿਲਣੀ ਅੱਗੋਂ। ਹੁਣ ਕੰਮ ਵਾਲੀ ਨਹੀਂ ਆਈ, ਦੀਦੀ ਨੂੰ ਵੀ ਨਹੀਂ ਕਹਿ ਸਕਦੀ ਕਿ ਦੀਦੀ ਰੋਟੀ ਬਣਾ ਦਿਓ, ਅੱਗੇ ਤੇ ਵਿਚਾਰੇ ਰੋਜ਼ ਬਣਾ ਦਿੰਦੇ ਸੀ। ਮੰਮੀ ਜੀ ਨੂੰ ਕਿੱਦਾਂ ਕਵਾਂ, ਮੰਮੀ ਜੀ ਨੂੰ ਕਿੱਦਾਂ ਕਵਾਂ? ਵੈਸੇ ਵੀ ਮੰਮੀ ਜੀ ਦਾ ਆਹ ਰੂਪ ਵੇਖ ਕੇ ਮੇਰਾ ਤਾਂ ਕਹਿਣ ਨੂੰ ਕੁਛ ਜੀ ਨਹੀਂ ਕਰਨ ਡਿਆ। ਇੰਨਾ ਗੁੱਸਾ, ਮੈਂ ਤਾਂ ਪਹਿਲੀ ਵਾਰ ਇਹ ਰੂਪ ਵੇਖਿਆ ਮੰਮੀ ਦਾ। ਵੇਖਦੀ ਹਾਂ ਟਰਾਈ ਕਰਕੇ, ਪਰ ਮੈਨੂੰ ਨਹੀਂ ਲੱਗਦਾ ਮੇਰੇ ਕੋਲ ਬਣੂਗੀ ਰੋਟੀ।
ਇਹ ਕੀ ਕਰਨ ਡਈ ਆ? ਮੂਲੀਆਂ ਦੀ ਭੁਰਜੀ ਬਣਾਉਣ ਲੱਗੀ ਆ, ਪਰ ਨਹੀਂ, ਪੱਤੇ ਤੇ ਹੈ ਨਹੀਂ।
ਪਤਾ ਨਹੀਂ ਵਿਚਕਾਰੋਂ ਕੱਟਦੇ ਆ। ਮੇਰੇ ਖਿਆਲ ਇਦਾਂ ਹੀ ਕਟਿੰਗ ਕਰਕੇ ਨਾ ਬਰੀਕ ਬਰੀਕ ਮੁੜ ਕੇ ਨਿਚੋੜ ਲੈਂਦੇ ਆ। ਇਦਾਂ ਹੀ ਕੱਟਣੀ। ਚਲ ਜਿੱਦਾਂ ਦੀ ਬਣੂਗੀ ਬਣਾਵਾਂ ਤੇ ਸਹੀ।
ਸ਼ੰਮੀ, ਤੂੰ ਆ ਕੀ ਕਰਨ ਡਈ ਆ? ਭੁਰਜੀ ਬਣਾਉਣ ਲੱਗੀ?
ਨਹੀਂ ਨਹੀਂ ਦੀਦੀ, ਮੈਂ ਰੋਟੀ ਬਣਾਉਣ ਲੱਗੀ ਆ। ਮੈਂ ਕਿਹਾ ਤੁਸੀਂ ਪੋਚੇ ਲਾਉਣ ਡੇ ਹੋ ਨਾ, ਤੇ ਮੈਂ ਮੂਲੀ ਵਾਲੇ ਪਰੌਂਠੇ ਬਣਾਉਣ ਲੱਗੀ ਆ।
ਮੂਲੀ ਵਾਲੇ ਪਰੌਂਠੇ ਇਦਾਂ ਬਣਾਈਦੇ ਆ?
ਦੀਦੀ, ਮੰਮੀ ਬਣਾਉਂਦੇ ਹੁੰਦੇ ਸੀ, ਮੈਂ ਨਾ ਵੇਖਿਆ ਨਹੀਂ ਕਦੀ ਕਿੱਦਾਂ ਬਣਾਉਂਦੇ। ਮੈਂ ਕਿਹਾ ਚੱਲ ਟਰਾਈ ਕਰਦੀ ਆ, ਸ਼ਾਇਦ ਬਣ ਜਾਣ।
ਤੇ ਤੂੰ ਮੂਲੀ ਵਾਲੇ ਪਰੌਂਠੇ ਖਾਣੇ ਆ ਅੱਜ? ਤੂੰ ਛੱਡ ਦੇ ਇਹਨਾਂ ਨੂੰ। ਕੋਈ ਨਹੀਂ, ਮੈਂ ਤੈਨੂੰ ਮੂਲੀ ਵਾਲੇ ਪਰੌਂਠੇ ਬਣਾ ਦਿੰਨੀ ਆ, ਠੀਕ ਆ? ਤੇਰਾ ਮਨ ਕਰਦਾ ਪਿਆ ਵਾ ਤੇ।
ਸੱਚੀ ਦੀਦੀ?
ਹਾਂ, ਕੋਈ ਨਹੀਂ, ਤੂੰ ਜਾ।
ਦੀਦੀ, ਤੁਸੀਂ ਠੀਕ ਹੋ ਨਾ? ਦੀਦੀ, ਤੁਸੀਂ ਠੀਕ ਹੋ ਨਾ?
ਹਾਂ, ਮੈਂ ਤੇ ਬਿਲਕੁਲ ਠੀਕ ਆ।
ਠੀਕ ਹੈ, ਬਣਾ ਲਓ ਫਿਰ ਤੁਸੀਂ ਰੋਟੀ।
ਸ਼ੰਮੀ, ਮੇਰੀ ਇੱਕ ਗੱਲ ਸੁਣ।
ਹਾਂਜੀ।
ਤੇਰਾ ਜਦੋਂ ਵੀ ਕੋਈ ਚੀਜ਼ ਖਾਣ ਨੂੰ ਜੀ ਕਰਦਾ ਵਾ ਨਾ, ਜਾਂ ਤੈਨੂੰ ਨਹੀਂ ਪਤਾ ਲੱਗਣ ਦਿਆ ਕਿਸੇ ਕੰਮ ਦਾ, ਜਾਂ ਤੈਨੂੰ ਕਰਨਾ ਨਹੀਂ ਆਉਣ ਦਿਆ, ਤਾਂ ਤੂੰ ਨਾ ਮੈਨੂੰ ਪੁੱਛ ਲਿਆ ਕਰ, ਠੀਕ ਆ? ਤੂੰ ਮੇਰੀ ਛੋਟੀ ਭੈਣ ਆ, ਬਿਲਕੁਲ ਵੀ ਤੂੰ ਝੱਕਣਾ ਨਹੀਂ ਆ ਮੇਰੇ ਤੋਂ। ਜਿਹੜੀ ਵੀ ਗੱਲ ਤੈਨੂੰ ਨਹੀਂ ਚੰਗੀ ਲੱਗਦੀ ਜਾਂ ਤੈਨੂੰ ਪਤਾ ਨਹੀਂ ਆ ਵੀ ਮੈਂ ਕਿੱਦਾਂ ਕਰਨੀ ਆ, ਤੇ ਮੈਨੂੰ ਉਸੇ ਵੇਲੇ ਆਣ ਕੇ ਪੁੱਛ ਸਕਦੀ ਆ ਤੂੰ, ਠੀਕ ਆ?
ਠੀਕ ਹੈ ਦੀਦੀ।
ਮੈਂ ਹੱਥ ਲਾਇਆ, ਐਂ ਡਰਨ ਡਈ ਜਿਵੇਂ ਪਤਾ ਨਹੀਂ ਮੈਂ ਕੀ ਕਰ ਦੇਣਾ ਹੁੰਦਾ ਵਾ। ਨਾਲੇ ਪਤਾ ਨਹੀਂ ਇਹ ਕਿਉਂ ਪੁੱਛਦੀ ਰਹਿੰਦੀ ਆ, ਦੀਦੀ ਤੂੰ ਠੀਕ ਹੋ, ਦੀਦੀ ਤੂੰ ਠੀਕ ਹੋ। ਮੈਨੂੰ ਕੀ ਹੋਇਆ ਵਾ? ਕੀ ਪਤਾ ਇਹਨਾਂ ਦਾ ਹੀ ਕੋਈ ਸਿਆਪਾ ਹੋਇਆ ਹੋਣਾ ਵਾ ਫਿਰ। ਕੀ ਪਤਾ ਕੀ ਆਖਿਆ ਵਾ ਉਹਨੂੰ, ਜਿਹੜਾ ਉਹ ਐਂ ਡਰਦੀ ਆ ਮੇਰੇ ਤੋਂ।